ਹਾਂਜੀ ਬਾਈ ਜੀ, ਆਹ ਲਾਵਾਰਸ ਬਾਈ ਕੁੱਕੇ ਦੇ ਪੰਪ ਨੂੰ ਸਾਹਮਣੇ ਮੁੱਦਕੀ ਬਾਈ ਇਹ ਪਿਆ ਹੈ। 3 ਦਿਨ ਹੋ ਗਏ ਬਾਈ, ਇੱਥੇ ਮੀਂਹ ਪਈ ਜਾਂਦਾ, ਬੁਰਾ ਹਾਲ ਹੈ। ਇਹ ਨਾ ਤਾਂ ਕੁਛ ਦੱਸਦਾ, ਨਾ ਕੋਈ ਆਪਦਾ ਨਾਂ ਦੱਸਦਾ, ਨਾ ਪਿੰਡ ਦੱਸਦਾ। ਆਹ ਬਾਈ ਹੈ, ਇੱਥੇ ਸੜਕ ਆ ਵਗਦੀ, ਸੜਕ ਦੇ ਜਮਾਂ ਉੱਪਰ ਪਿਆ ਇਹ। ਆ ਹੁਣ ਆ ਗਿਆ ਕੰਬਲ ਕੁੰਬਲ ਬਾਈ ਆਵੇ ਦੇਣ ਲੱਗਾ ਆਵੇ। ਹੈਲੋ ਬਾਈ, ਹੈਲੋ। ਹਾਂ ਬਾਈ, ਕਿਹੜਾ ਪਿੰਡ ਆ?
ਪਿੰਡ ਕਿਹੜਾ ਤੇਰਾ?
ਓ ਬਾਈ, ਹਾਂ।
ਪਿੰਡ ਕਿਹੜਾ ਤੇਰਾ? ਪਤਾ ਨਹੀਂ ਕਹਿੰਦਾ।
ਹੈਂ?
ਪਤਾ ਨਹੀਂ।
ਪਿੰਡ ਦਾ ਨਹੀਂ ਪਤਾ?
ਨਾ।
ਆ ਬਾਈ ਜੀ, ਆਹ ਤਲਵੰਡੀ ਨੂੰ ਜਾਂਦਾ ਮੁੱਦਕੀ ਤੋਂ ਰੋਡ ਬਾਈ ਜੀ, ਠੀਕ ਹੈ ਜੀ। ਇੱਥੇ ਪਿਆ ਇਹ ਕੁੱਕੇ ਦੇ ਪੰਪ ਨੂੰ ਸਾਹਮਣੇ, ਆਹ ਪੰਪ ਆ ਸਾਹਮਣੇ ਜੀ। ਮਿਹਰਬਾਨੀ ਕਰਕੇ ਬਾਈ ਜੀ ਇਹਨਾਂ ਦਾ ਕੋਈ ਬੰਦੋਬਸਤ ਕੀਤਾ ਜਾਵੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਾਈ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਆ ਕਿ ਅਸੀਂ ਕੈਪਟਨ ਦੇ ਢਾਬੇ ਦੇ ਉੱਤੇ ਇਹ ਬੰਦਾ ਮੰਦਬੁੱਧੀ ਆ ਬੰਦਾ 15-20 ਦਿਨ ਤੋਂ ਇੱਥੇ ਰਹਿ ਰਿਹਾ ਤੇ ਆਹ ਸੰਗਤ ਸਾਰੀ ਖੜੀ ਆ। ਇਹਨੂੰ ਅਸੀਂ manukhta di sewa ਲੁਧਿਆਣੇ ਲੈ ਕੇ ਚੱਲੇ ਆ, ਜੋ ਕਿ ਉੱਥੇ ਇਹਨੂੰ ਛੱਡ ਕੇ ਆਉਣਾ। ਇਹਦਾ ਬਹੁਤ ਬੁਰਾ ਹਾਲ ਸੀ। ਹੁਣ ਇਹਨੂੰ ਮੁੱਦਕੀ ਬਾਜ਼ਾਰ ਦੇ ਵਿੱਚੋਂ ਭਾਲ ਕੇ ਲਿਆਂਦਾ ਤੇ ਆਹ ਕੈਪਟਨ ਦਾ ਢਾਬਾ ਮੁੱਦਕੀ ਆ, ਨਾਲ ਪੰਪ ਆ। ਆਹ ਮਾਤਾ ਜਿਹੜੀ ਹੈ ਖੜੀ ਆ, ਇਹਨੂੰ ਰੋਟੀ ਪਾਣੀ ਦਿੰਦੀ ਸੀ, ਹੋਰ ਕਿਸੇ ਤੋਂ ਇਹ ਕੁਛ ਰੋਟੀ ਖਾਂਦਾ ਨਹੀਂ ਸੀ। ਮਾਤਾ ਜੀ ਬੋਲੋ।
ਹਾਂਜੀ, ਅਸੀਂ ਇਹਨੂੰ ਰੋਟੀ ਪਾਣੀ ਦਿੰਦੇ ਸੀ, ਜਿੰਨੇ ਜੋਗੇ ਸੀ ਅਸੀਂ ਇਹਦੀ ਸੇਵਾ ਕਰਦੇ ਸੀ। ਇਹਨੂੰ ਹੋ ਗਏ 20-15 ਦਿਨ ਰਹਿੰਦੇ।
15-20 ਦਿਨ ਹੋ ਗਏ, ਠੀਕ।
ਮੀਂਹ ਵਿੱਚ ਇਹ ਪਿਆ ਸੀ, ਡਿੱਗਿਆ, ਸਾਨੂੰ ਨਹੀਂ ਸੀ ਪਤਾ, ਇਹ ਵੀਰ ਨੂੰ ਪਤਾ ਲੱਗਿਆ ਤੇ ਇਹ ਸਾਨੂੰ ਦੱਸਣ ਆਇਆ ਵੀ ਇੱਥੇ ਬੰਦਾ ਪਿਆ। ਫਿਰ ਅਸੀਂ ਗਏ, ਇਹਨੂੰ ਚਾਹ ਪਿਆਈ।
ਹਾਂਜੀ।
ਮੈਂ ਥੈਲਾ ਲੈ ਕੇ ਗਈ, ਦਰੀ ਲੈ ਕੇ ਗਈ, ਇਹਦੇ ਲਪੇਟਿਆ।
ਹੋਰ ਇਹਦੇ ਮੀਂਹ ਇਹਦੇ ਉੱਤੇ ਪੈਂਦਾ ਰਿਹਾ ਵਿਚਾਰੇ ਦੇ ਵੀ।
ਮੀਂਹ ਉੱਤੇ ਪੈਂਦਾ ਸੀ, ਤਰਪਾਲ ਲੈ ਕੇ ਗਈ ਇਹਦੇ ਉੱਤੇ ਅਸੀਂ ਪਾਈ।
ਠੀਕ ਹੈ। ਹਾਂਜੀ, ਆਹ ਦੇਖ ਲਓ ਲੋਕੇਸ਼ਨ, ਆਹ ਢਾਬੇ ਵਾਲਾ ਬੰਦਾ ਜੀ ਤੇ ਆਹ ਫਰੀਦਕੋਟ ਮੁੱਦਕੀ ਰੋਡ ਆ ਜੀ। ਇਹ ਢਾਬੇ ਵਾਲਿਆਂ ਨੇ ਇਹਨੂੰ ਕੱਪੜੇ ਕੁੱਪੜੇ ਦਿੱਤੇ ਸੀ, ਇੱਥੇ ਉਹ ਬੰਦਾ ਰਹਿੰਦਾ ਸੀਗਾ ਜੀ। ਆਹ ਜਿੱਥੇ ਉਹ ਰਹਿੰਦਾ ਜੀ, ਆਹ ਉਹਦੇ ਕੱਪੜੇ ਪਏ ਆ, ਆਹ ਸਾਰਾ ਇੱਥੋਂ ਇਹ ਲੈ ਕੇ ਚੱਲੇ ਆ ਜੀ।
ਗੱਲ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਬਾਈ ਜੀ ਵਾਹਿ ਖਾਲਸਾ, ਵਾਹਿ ਫਤਿਹ। ਇਹ ਵੀ ਜਿਹੜਾ ਉਹ ਮੰਨ ਲਓ ਢਾਬੇ ਦੇ ਬਾਹਰ ਪਿਆ ਸੀ ਬੰਦਾ, ਉਹੀ ਹੈ ਨਾ? ਹਾਂ ਹਾਂ, ਮੈਨੂੰ ਲੱਗਦਾ ਤੁਹਾਡੇ ਨਾਲ ਕਈ ਦਿਨਾਂ ਦੀ ਗੱਲ ਚੱਲਦੀ ਸਾਡੀ, ਹੈ ਨਾ?
7-8 ਦਿਨ।
ਹਾਂ, 7-8 ਦਿਨਾਂ ਤੋਂ ਮੈਨੂੰ ਵੀਡੀਓ ਦਿਖਾਈ ਸੀ ਮੁੰਡੇ ਨੇ। ਪਹਿਲਾਂ ਸਾਡੇ ਉਦੋਂ ਕੈਂਪ ਸੀ।
ਜਿਹਦੇ 24 ਤਰੀਕ ਤੋਂ ਪਹਿਲਾਂ ਮੀਂਹ ਪਿਆ ਜੀ, ਉਹ ਮੀਂਹ ਇਹਦੇ ਉੱਪਰ ਪਿਆ ਜੀ, ਉਹ ਉਹਦੇ ਬਸ ਉਹ।
ਇਹ ਕਿੱਥੋਂ ਆਇਆ ਹੋਇਆ, ਕਿੱਥੋਂ ਕੋਈ ਛੱਡ ਕੇ ਗਿਆ ਜਾਂ ਕਿਵੇਂ?
ਸਮਝ ਨਹੀਂ ਲੱਗੀ, ਮੇਰਾ ਜਮਾਂ ਖੇਤ ਨਾਲ ਹੈ ਜੀ, ਅਸੀਂ ਡੇਲੀ ਲੰਘਦੇ ਕਰਦੇ ਹਾਂ ਜੀ ਬਸ।
ਵੱਡੀ ਰੋਡ ਕਿੱਥੇ ਢਾਬਾ ਜੀ ਇਹ?
ਇਹ ਢਾਬਾ ਜੀ ਤਲਵੰਡੀ ਰੋਡ ਤੇ ਹੈ ਜੀ, ਫਰੀਦਕੋਟ ਰੋਡ ਤੇ, ਮੁੱਦਕੀ ਤੋਂ ਬਾਈਪਾਸ ਨਿਕਲਦਾ ਜੀ।
ਮੁੱਦਕੀ ਦਾ ਕੈਪਟਨ ਢਾਬਾ ਜੀ।
ਕੈਪਟਨ ਢਾਬਾ। ਜਦੋਂ ਮੁੱਦਕੀ ਇੱਧਰ ਦੀ ਜਾਂਦੇ ਹਾਂ, ਜਦੋਂ ਬਾਘੇ ਪੁਰਾਣੇ ਤੋਂ ਮੁੱਦਕੀ ਰੋਡ ਜਾਂਦੇ
ਨਹੀਂ, ਤਲਵੰਡੀ ਤੋਂ ਜਾਂਦੇ ਫਰੀਦਕੋਟ ਨੂੰ ਜੀ।
ਅਸੀਂ ਜਦੋਂ ਫਰੀਦਕੋਟ ਨੂੰ ਜਾਂਦੇ ਹਾਂ।
ਵਿੱਚ ਕ੍ਰਾਸ ਕਰੀਦਾ ਮੁੱਦਕੀ ਤੋਂ।
ਬਾਈਪਾਸ ਤੇ ਜਮਾਂ ਉੱਤੇ ਹੀ ਆ ਜੀ।
ਕੀ ਨਾਂ ਢਾਬੇ ਦਾ ਜੀ?
ਤੇ ਢਾਬੇ ਦਾ ਨਾਮ ਕੈਪਟਨ ਢਾਬਾ ਜੀ, ਕਾਲਗੇ ਦਾ ਪੰਪ ਆ ਜੀ ਜਮਾਂ ਨਾਲ ਜੀ।
ਅੱਛਾ, ਇਹਦਾ ਜੀ ਜਿਵੇਂ ਨਾ ਕਈ ਬੰਦਿਆਂ ਨੇ ਜਿਵੇਂ ਘਰੇ ਰੱਖਿਆ ਹੁੰਦਾ ਗੁੱਜਰਾਂ, ਰੱਖ ਲੈਂਦੇ ਗੁਲਾਮ ਗਲੂਮ।
ਹਾਂਜੀ, ਇਸੇ ਤਰ੍ਹਾਂ।
ਉਹਨਾਂ ਨੇ ਜਦੋਂ ਕੰਮ ਕਰਨੋਂ ਹਟ ਗਿਆ, ਸਰੀਰ ਸਿੱਟ ਗਏ ਉਹ ਨਾ।
ਇਹ ਦੱਸਣ ਮੁਤਾਬਕ ਸਾਨੂੰ ਦੱਸਦਾ ਵੀ ਲਾਈਟ ਲੱਗੀ ਮੈਨੂੰ।
ਅੱਛਾ, ਲਾਈਟ ਲੱਗ ਗਈ।
ਲਾਈਟ ਲੱਗੀ ਜਾਂ ਤਾਂ ਇਹਦਾ ਸਰੀਰ ਖੜ ਗਿਆ ਥੱਲੋਂ ਵੀ ਮੁੜ ਕੇ ਕੰਮ ਦਾ ਨਹੀਂ ਰਿਹਾ ਬਸ।
ਉਹ ਸੱਟ ਗਏ ਨਾ।
ਸੱਟ ਗਿਆ ਇਸ ਤਰ੍ਹਾਂ।
ਕੀ ਨਾਮ ਨੂਮ ਕੀ ਦੱਸਦਾ ਇਹ?
ਰੰਗੇਸ਼ ਕੁਮਾਰ।
ਕਿਤੇ ਰਕੇਸ਼ ਦੱਸਦਾ ਇੱਕ ਪਹਿਲਾਂ ਕਿਤੇ ਰਣੌਤ ਦੱਸਦਾ ਕਿਤੇ ਇਸ ਤਰ੍ਹਾਂ ਨਾਮ ਦਾ।
ਰਣੌਤ, ਪਤਾ ਨਹੀਂ ਕੀ।
नौबत। भाई साहब, नमस्ते।
नमस्ते चाचा।
इधर देखिए चाचा, इस तरफ देखो। कैसे हो, ठीक हो?
हाँ, ठीक है।
कहाँ के रहने वाले हो?
हम लोग तो उसका अफजल का बाड़े का काम करते हैं हम लोग।
बाड़े में?
हाँ।
कहाँ गोबर उठाते हो, गोबर?
गोबर उठा के भगा दिए थे हम लोग।
गोबर उठा के भगा दिए?
हाँ।
पैसा नहीं दिए?
बाहर के पैसे दे के चले गए।
मारते भी थे, मारते पीटते थे?
नहीं, जब से नहीं, जब नहीं सुनाई देते।
आपके पिताजी का नाम क्या है?
पिताजी का तो बाबूलाल नाम है।
बाबूलाल।
हाँ।
और माँ का, अम्मा?
माँ का अम्मा ही नाम है, अम्मा।
ओके, भाई का नाम क्या है?
भाई का तो जयेश नाम है उसके।
जयेश। गांव का नाम क्या है, गांव का?
गांव का मंगरे मऊ था कहते।
हैं?
मंगरे मऊ।
मंगरे मऊ। ठीक है, जिला कौन सा है जिला?
फतेहपुर।
फतेहपुर। ये कहाँ पड़ता है?
ये तो जेल पड़ता है सर।
नहीं, फतेहपुर जिला कहाँ पड़ता है? बिहार में, यूपी में, राजस्थान में, कहाँ पड़ता है?
हम लोग तो बिहार में पड़ते हैं।
बिहार से हो?
हाँ।
बिहारी बाबू हो। आपका वहाँ मुख्यमंत्री कौन है?
मुख्यमंत्री तो धुन्नी सिंह है हमारे यहाँ का। धुन्नी सिंह।
धुन्नी सिंह है, ठीक। उत्तराखंड से हो?
हाँ, उत्तराखंड।
ठीक है, खोलो भाई। तो जैसे ਲੈਟਰਿਨ ਬਾਥਰੂਮ ਇਹਨੂੰ ਪਤਾ ਨਹੀਂ ਲੱਗਦਾ, ਵਿੱਚੇ ਕਰਦਾ ਲੈਟਰਿਨ?
ਹਾਂਜੀ ਜੀ, ਕੱਪੜੇ ਬਦਲਤੇ ਫਿਰ ਅੱਜ ਇਹ ਕੱਪੜੇ ਹੁਣ ਇਹ ਸਾਨੂੰ ਬਾਜ਼ਾਰ ਜਾ ਵੜਿਆ ਜੀ, ਉੱਥੋਂ ਦਿਆ ਨਹੀਂ ਪਹਿਲਾਂ। ਇਹ ਜਾ ਵੜਿਆ ਤੇ 3 ਕਿਲੋਮੀਟਰ, 2 ਕਿਲੋਮੀਟਰ ਪਾਸੇ।
ਤੁਰ ਕੇ?
ਇਹ ਨਹੀਂ, ਬਹਿ ਬਹਿ ਕੇ ਤੁਰਦਾ ਨਹੀਂ ਗਾ ਜੀ।
ਹੱਥਾਂ ਨਾਲ ਰੁੜਦਾ ਹੈ।
ਤੁਰਦਾ, ਹਾਂ, ਰੁੜ ਕੇ। ਇਹ ਫਿਰ ਅਸੀਂ ਬਹੁਤ ਔਖੇ ਹੋ ਕੇ ਫਿਰ ਲੱਭਿਆ ਕਿਸੇ ਨੂੰ, ਉਹਨੂੰ ਪੁੱਛ, ਇਹਨੂੰ ਪੁੱਛ, ਫਿਰ ਇਹ ਬਾਜ਼ਾਰ ਚ ਵੜ ਗਿਆ ਜੀ ਗਾਂਹ ਅੱਗੇ।
ਨਹੀਂ, ਫਿਰ ਕੱਪੜੇ ਤੁਸੀਂ ਹੁਣ ਨਵੇਂ ਪਵਾ ਕੇ ਲਿਆਏ ਹੋ?
ਨਹੀਂ ਨਹੀਂ, ਕੱਪੜੇ ਨਵੇਂ, ਦੋ ਵਾਰੀ ਅਸੀਂ ਵੀ ਬਦਲੇ ਜੀ ਕੱਪੜੇ।
जी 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 जी।
ਉਹ ਉੱਥੇ
आ जाओ रंगेश, ए रंगेश भाई, क्या नाम है?
दिलशाद नाम था।
तुम्हारा नाम क्या है?
राकेश, राकेश।
राकेश, राकेश, आ जाओ इधर, नीचे आ जाओ, इधर आ जाओ, हाँ, नीचे आ जाओ बेटा।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਵੀਰ ਦਾ ਨਾਮ ਜੀ ਰਕੇਸ਼ ਆ। ਪੰਜਾਬ ਦੇ ਵਿੱਚ ਜਿਹੜੀ ਇੱਕ ਨਵੀਂ ਪਿਰਤ ਪਾਈ ਆ ਗੁਲਾਮੀ ਦੀ, ਉਹਦਾ ਸ਼ਿਕਾਰ ਆ ਇਹ ਬੱਚਾ। ਇਹ ਵੀਰ ਦੀਆਂ ਦੇਖੋ ਤੁਸੀਂ ਲੱਤਾਂ ਕੰਮ ਨਹੀਂ ਕਰਦੀਆਂ, ਜਿਵੇਂ ਦੱਸਿਆ ਵੀਰਾਂ ਨੂੰ ਵੀ ਇਹਦੇ ਕਰੰਟ ਲੱਗ ਗਿਆ ਜਾਂ ਕੀ ਕਾਰਨ ਹੋਇਆ। ਇਹਦੇ ਸਰੀਰ ਥੱਲੇ ਵਾਲਾ ਹਿੱਸਾ ਬਹੁਤ ਘੱਟ ਕੰਮ ਕਰਦਾ, ਤੁਰ ਨਹੀਂ ਹੁੰਦਾ, ਰੁੜ ਰੁੜ ਕੇ ਚੱਲਦਾ, ਲੈਟਰਿਨ ਬਾਥਰੂਮ ਵੀ ਵਿੱਚੇ ਕਰੀ ਜਾਂਦਾ, ਦਿਮਾਗੀ ਅਪਸੈਟ ਆ ਬਹੁਤ ਜ਼ਿਆਦਾ। ਇਹਨੂੰ ਵੀਰ ਨੂੰ ਮੁੱਦਕੀ ਤੋਂ ਜਿਹੜਾ ਤਲਵੰਡੀ ਨੂੰ ਰੋਡ ਜਾਂਦਾ ਵਾ, ਮੁੱਦਕੀ ਦੇ ਜਮਾਂ ਨੇੜੇ ਜੜਾਂ ਦੇ ਵਿੱਚ ਕੈਪਟਨ ਢਾਬਾ ਪੈਂਦਾ, ਉੱਥੋਂ ਸੜਕ ਦੇ ਉੱਤੇ ਪਏ ਨੂੰ ਵੀਰ ਇਹ ਲੈ ਕੇ ਆਏ ਨੇ ਚੱਕ ਕੇ। ਹੁਣ ਜਿਵੇਂ ਇਹ ਇਦਾਂ ਹੀ ਗੰਦ ਮੰਦ ਇਕੱਠਾ ਕਰੀ ਜਾਂਦਾ, ਕੋਈ ਵੀ ਚੱਕ ਕੇ ਚੀਜ਼ ਮੂੰਹ 'ਚ ਵੀ ਪਾ ਲੈਂਦਾ, ਕੋਈ ਰੋਟੀ ਖਵਾ ਗਿਆ ਕਿ ਤੁਰੇ ਜਾਂਦੇ ਨੂੰ ਕਿਸੇ ਨੇ ਖਾਣ ਨੂੰ ਕੋਈ ਚੀਜ਼ ਦੇਤੀ, ਉਹ ਖਾ ਲਈ। ਇਹ ਬਾਈ ਹੁਣਾਂ ਦਾ ਖੇਤ ਨਾਲ ਲੱਗਦਾ ਉੱਥੇ ਢਾਬੇ ਦੇ ਕੋਲੇ ਹੀ।
ਸਾਡਾ ਪਿੰਡ ਮਾਹਲਾ ਜੀ।
ਤੁਹਾਡਾ ਪਿੰਡ ਮਾਹਲਾ?
ਮੈਂ ਠੇਕੇ ਤੇ ਜ਼ਮੀਨ ਲਈ ਹੋਈ ਆਪਣੀ ਮੁੱਦਕੀ ਜੀ।
ਅੱਛਾ ਜੀ।
ਇਹ ਪਿਆ ਜੀ ਉੱਥੇ ਬਿਲਕੁਲ ਨਾਲ।
ਵੱਡਾ ਮਾਹਲਾ?
ਵੱਡਾ ਮਾਹਲਾ ਜੀ।
ਅੱਛਾ, ਸਾਡੀ ਜਗਦੀਪ ਭੈਣ ਵੀ ਸਾਡੇ ਕੋਲੇ। ਹਾਂ।
ਹਾਂਜੀ।
ਤੇ ਵੀਰੇ ਤੁਹਾਡਾ ਕੀ ਨਾਂ?
ਮੇਰਾ ਨਾਂ ਜਸਮੇਰ ਸਿੰਘ, ਕਾਕਾ ਕਹਿੰਦੇ ਪਿੰਡ 'ਚ।
ਕਾਕੇ ਵੀਰੇ, ਇਹ 7-8 ਦਿਨ ਪਹਿਲਾਂ ਉੱਥੇ ਮਿਲਿਆ ਤੁਹਾਨੂੰ ਯਾਨੀ ਕਿ?
ਹਾਂ, ਮੈਨੂੰ 7 ਕੁ ਦਿਨ ਤੋਂ ਮੈਨੂੰ ਪਤਾ ਵੀ ਇਹ ਪਿਆ ਹੈ।
ਤੇ ਉਹ ਮੰਨ ਲਓ ਪਤਾ ਨਹੀਂ ਲੱਗਿਆ ਕੋਈ ਛੱਡ ਕੇ ਗਿਆ ਜਾਂ ਆਪੇ ਆ ਗਿਆ।
ਇਹਦਾ ਇਹ ਨਹੀਂ।
ਆ ਯਾਰ ਰਕੇਸ਼, ਏਦਾਂ ਹੀ ਰੁੜਦਾ ਦੇਖੋ, ਐਸੇ ਤਰ੍ਹਾਂ ਰੁੜ ਕੇ ਬਾਈ ਦੱਸਦਾ ਅੱਜ 3 ਕਿਲੋਮੀਟਰ ਅੱਗੇ ਚਲਾ ਗਿਆ ਸ਼ਹਿਰ ਵੱਲ ਨੂੰ, ਮੁੱਦਕੀ ਵੱਲ ਨੂੰ।
ਹਾਂਜੀ, ਬਾਜ਼ਾਰ 'ਚ ਜਾ ਵੜਿਆ ਸੀ।
ਮੁੱਦਕੀ ਬਾਜ਼ਾਰ 'ਚ। ਤੇ ਇਹ ਪਰਦੇਸੀ ਬੰਦਾ ਪੰਜਾਬ 'ਚ ਕਿਵੇਂ ਪਹੁੰਚਿਆ? ਪਹਿਲਾਂ ਤੋਂ ਹੀ ਦਿਮਾਗੀ ਘਾਟਾ, ਜਿਵੇਂ ਸਟੇਸ਼ਨਾਂ ਤੋਂ ਲੋਕ ਇਹ ਦਲਾਲ ਬੈਠੇ ਜਿਹੜੇ ਸੌਰੀ ਵੇਚ ਕੇ ਗਾਂਹ 5-5 ਹਜ਼ਾਰ ਰੁਪਏ ਚ ਆਪਦੇ ਚਾਰ ਪੈਸੇ ਬਣਾ ਲੈਂਦੇ ਆ, ਤੇ ਕੁਝ ਘਟੀਆ ਲੋਕ ਨੇ ਜਿਹੜੇ ਇਹਨਾਂ ਨੂੰ 4-5 ਹਜ਼ਾਰ ਚ ਖਰੀਦ ਕੇ ਮੁੜ ਕੇ ਇਹਨਾਂ ਤੋਂ ਸਾਲਾਂ ਬੱਧੀ ਗੁਲਾਮੀ ਕਰਾਉਂਦੇ ਨੇ, ਗੋਹਾ ਚੁਕਾਉਂਦੇ ਨੇ। ਤੇ ਜਦੋਂ ਐਦਾਂ ਡਿਸੇਬਲ ਹੋ ਜਾਂਦੇ ਨੇ, ਚੱਲਣ ਫਿਰਨ ਤੋਂ ਅਸਮਰੱਥ ਹੋ ਜਾਂਦੇ ਨੇ, ਫਿਰ ਇਹਨਾਂ ਨੂੰ ਹਨੇਰੇ ਸਵੇਰੇ ਰਾਤ ਬਰਾਤੇ, ਆ ਜਾ ਵੀਰੇ, ਆ ਜਾ ਰਕੇਸ਼ ਅੱਗੇ, ਤਾਂ 20-50 ਕਿਲੋਮੀਟਰ ਗਾਂਹ ਪਿਛਾਂਹ ਕਰਕੇ ਸੁੱਟੇ ਆਉਂਦੇ ਨੇ ਸੜਕ ਤੇ। ਤਾਂ ਫਿਰ ਇਦਾਂ ਦੇ ਵੀਰ ਜਿਨ੍ਹਾਂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਦਇਆ ਭਾਵਨਾ ਹੁੰਦੀ ਆ, ਜਿਨ੍ਹਾਂ ਦੇ ਦਿਲਾਂ ਦੇ ਵਿੱਚ ਇਹਨਾਂ ਮਾਸੂਮ, ਇਹਨਾਂ ਮਜਬੂਰ ਲੋਕਾਂ ਦੇ ਪ੍ਰਤੀ ਭਾਵਨਾ, ਇੱਕ ਇਨਸਾਨੀਅਤ, ਇਹ ਬੰਦੇ ਆਪਣੀ ਜ਼ਿੰਮੇਵਾਰੀ ਨਿਭਾਉਣ ਦੇ ਯਤਨ 'ਚ ਉਹਨੂੰ ਰੋਟੀ ਪਾਣੀ ਖਵਾਉਣਾ, ਉਹਦਾ ਲੀੜੇ ਕੱਪੜੇ ਪਵਾਉਣੇ, ਉਹਨੂੰ ਨਵਾਉਣਾ ਧਵਾਉਣਾ, ਜਾਂ ਸਾਡੇ ਵਰਗੀਆਂ ਕੋਈ ਸੰਸਥਾਵਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਉੱਥੇ ਪਹੁੰਚਦਾ ਕਰਨਾ। ਇਹ ਵੀਰ ਹੁਣੀ ਪਿਛਲੇ 7 ਦਿਨਾਂ ਤੋਂ ਇਸ ਡਿਊਟੀ ਤੇ ਸੀ ਵੀ ਇਹਨੂੰ ਵੀਰ ਨੂੰ ਪ੍ਰਸ਼ਾਦਾ ਛਕਾਉਣਾ, ਸਾਡੇ ਨਾਲ ਫੋਨ ਤੇ ਗੱਲ ਕਰਨੀ ਵੀ ਬਾਈ ਇਹਨੂੰ ਆ ਕੇ ਲੈ ਜਾਓ। ਤੇ ਸੰਗਤ ਨੂੰ ਵੀ ਪਤਾ, ਸਾਡਾ ਵੀ ਸੁਪਨਿਆਂ ਦੇ ਘਰ ਵਿੱਚ ਮਹਾਰਾਜ ਨੇ ਜ਼ਿੰਮੇਵਾਰੀ ਵੱਡੀ ਲਾਈ ਆ। ਪਹਿਲਾਂ ਬਾਪੂ ਜੀ ਡੈਥ ਹੋ ਗਈ, ਉਹਨਾਂ ਦਾ ਸੰਸਕਾਰ ਕੀਤਾ, ਦੂਏ ਦਿਨ ਫੁੱਲ ਚੁਗੇ, ਫਿਰ ਕੈਂਪ ਆ ਗਿਆ ਸੀ। ਐਦਾਂ ਹੀ ਸਮਾਂ ਹਰ ਰੋਜ਼ ਕਿਤੇ ਨਾ ਕਿਤੇ ਇਸੇ ਤਰ੍ਹਾਂ ਨਿਕਲ ਜਾਂਦਾ। ਤੇ ਅੱਜ ਫਿਰ ਵੀਰਾਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਆਪ ਹੀ ਆ ਜਾਓ ਇੱਥੇ ਸਾਡੇ ਕੋਲੇ। ਰਕੇਸ਼, ਇਹ ਰਕੇਸ਼ ਬਾਬੂ ਇੱਧਰ ਆ ਜਾਓ, ਇੱਧਰ ਮੇਰੇ ਪਾਸ ਆ ਜਾਓ, ਵੀ ਤੁਸੀਂ ਵੀਰੇ ਨੂੰ ਲੈ ਆਓ ਇੱਥੇ ਕਿਸੇ ਤਰੀਕੇ। ਤੇ ਵੀਰ ਹੁਣੀ ਅੱਜ ਆਪਣੇ ਗੱਡੀ ਦੇ ਵਿੱਚ ਪਾ ਕੇ ਪਿੱਛੇ ਰਕੇਸ਼ ਨੂੰ ਲੈ ਕੇ ਆਏ ਨੇ। ਤੇ ਵੀਰੇ ਯਾਨੀ ਕਿ ਤੁਸੀਂ ਜਦੋਂ ਦੇਖਿਆ 7 ਦਿਨ ਪਹਿਲਾਂ ਉੱਥੇ ਸੜਕ ਤੇ ਪਿਆ ਸੀ, ਉਦੋਂ ਦੀ ਤੇ ਹੁਣ ਦੀ ਹਾਲਤ ਕੁਝ ਬਿਹਤਰ ਹੋਈ ਹੈ ਜਾਂ ਖਰਾਬ ਹੋਈ ਉਦੋਂ ਬਾਅਦ ਇਹਦੀ ਹਾਲਤ?
ਹਾਂਜੀ, ਸੜਕ ਤੇ ਪਿਆ ਸੀ ਜੀ। ਨਹੀਂ, ਇਸੇ ਤੱਕ ਆਈਆਂ ਜੀ, ਇਹਨੂੰ ਨਵਾ ਧਵਾ ਕੇ ਕੱਪੜੇ ਬਦਲਦੇ, ਉਹ ਫਿਰ 5-7 ਮਿੰਟਾਂ ਬਾਅਦ ਫਿਰ ਇਹੀ ਹਾਲਾਤ ਹੋ ਜਾਂਦੇ, ਕਿਉਂਕਿ ਲੈਟਰੀਨ ਬਾਥਰੂਮ ਵਿੱਚ ਕਰੀ
ਵਿੱਚੇ ਕਰੀ ਜਾਂਦਾ। ਹੁਣ ਵੀ ਸਮੈਲ ਬਹੁਤ ਆਈ ਜਾਂਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਉਹ ਭੈਣ ਆ ਜੀ, ਤੁਹਾਡੇ ਕੋਲ ਵੀਡੀਓ ਵੀ ਉਹਦੀ ਪਹਿਲਾਂ ਤੁਹਾਡੇ ਕੋਲ ਭੇਜੀ ਵੀ, ਉਹ ਭੈਣ ਦੇ ਹੱਥੋਂ ਖਾਂਦਾ, ਸਾਡੇ ਹੱਥੋਂ ਕੋਈ ਲੈ ਕੇ ਵੀ ਚੀਜ਼ ਨਹੀਂ ਸੀ ਖਾਂਦਾ।
ਹੋਰ ਕਿ
ਪਤਾ ਨਹੀਂ ਉਹ ਕਿਵੇਂ ਕਿਸੇ ਕੇ ਮਰਦ ਦਾ ਜਿਵੇਂ ਕੁੱਟਿਆ ਜ਼ਿਆਦਾ ਹੁੰਦਾ, ਉਹ ਔਰਤ ਦੇ ਜਿਵੇਂ ਉਹ ਭੈਣ ਜਿਹੜੀ ਸੀ ਉਹ ਢਾਬੇ ਤੇ ਉਹ ਕੰਮ ਕਰਦੇ ਆ, ਉਹ ਭੈਣ ਇਹਨੂੰ ਬਿਸਕੁਟ ਦੇ ਗਈ, ਚਾਹ ਪਿਆ ਗਈ, ਉਹਦੇ ਹੱਥੋਂ ਖਾ ਪੀ ਲੈਂਦਾ ਸੀਗਾ ਜੀ।
ਜਿਹੜੀ ਢਾਬੇ ਤੇ ਲੱਗੀ
ਬੰਦੇ ਤੋਂ ਡਰਦਾ ਏ,
ਹਾਂਜੀ ਹਾਂ। ਤੇ ਜਦੋਂ ਅਸੀਂ ਇਹਨੂੰ ਉੱਤੇ ਕੱਪੜਾ ਦਿੰਦੇ ਸੀ ਜਾਂ ਇਹਨੂੰ ਢੱਕਦੇ, ਇੱਕ ਦਿਨ ਮੀਂਹ ਕਾਕੜੇ ਬਹੁਤ ਆ ਕੇ ਚੜ੍ਹ ਚੜ੍ਹ ਕੇ ਆ ਗਿਆ ਜੀ, ਇਹਨੂੰ ਮਸਾਂ ਢੱਕ ਢੁੱਕ ਕੇ ਕੀਤਾ ਇਹਨੇ, ਇਹਨੂੰ ਚੱਕ ਚੱਕ ਕੇ ਪਾਸੇ ਇਹਨਾਂ ਦੇ ਵੀ ਚੱਲ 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 ਗਏ ਉਸ ਚੱਲ ਵਾਲੇ ਸ਼ੈੱਡ 'ਚ, ਉੱਥੇ ਸਾਡੇ ਨਾਲ ਗਿਆ ਨਹੀਂ ਇਹ, ਚੀਕਾਂ ਮਾਰਨ ਲੱਗ ਗਿਆ।
ਚੀਕਾਂ ਮਾਰਨ ਲੱਗ ਗਿਆ, ਉਹ
ਹਾਂਜੀ, ਉਹ ਫਿਰ ਸਾਡੇ ਕੋਲ ਫਿਰ ਮੂੰਹ ਤਾਂ ਚੱਲਿਆ ਨਹੀਂ, ਵੀਡੀਓ ਤਾਂ ਨਹੀਂ ਬਣਾ ਸਕੇ ਅਸੀਂ ਇਹਦੀ ਉਹ ਚੀਕਾਂ ਮਾਰਦੇ ਦੀ, ਤੇ ਪਰ ਉਹ ਅਸੀਂ ਉੱਤੋਂ ਢੱਕਤਾ, ਫਿਰ ਤਰਪਾਲ ਹੀ ਭੱਜ ਕੇ ਲਿਆ ਕੇ ਉੱਥੇ ਦਿੱਤਾ ਤੇ ਫਿਰ ਦੋ ਤੇ ਭੂਰੇ ਦਿੱਤੇ।
ਉੱਥੇ ਪਿਆ ਰਿਹਾ ਫਿਰ।
ਹਾਂਜੀ, ਮੇਰੇ ਖੇਤ ਫਿਰ ਭੂਰੇ ਪਏ, ਮੈਂ ਉਹ ਲਿਆ ਦੇ, ਉਹ ਗਿੱਲੇ ਹੋ ਗਏ, ਫਿਰ ਹੋਰ ਗਿੱਲੇ ਹੋ ਗਏ, ਹੋਰ ਲਿਆ ਕੇ ਦਿੱਤੇ, ਫਿਰ ਮੀਂਹ ਉੱਤੋਂ ਹੋਰ ਰਾਤ ਨੂੰ ਵੀ ਆਈ ਗਿਆ, ਇਸੇ ਤਰ੍ਹਾਂ ਵਿਚਾਰਾ ਪਿਆ ਰਿਹਾ।
ਇਸ ਤਰ੍ਹਾਂ ਅੱਜ ਰਕੇਸ਼ ਵੀਰ ਨੂੰ ਬਾਈ ਜੀ ਹੁਣੀ ਇੱਥੇ ਲੈ ਕੇ ਆਏ ਨੇ। ਬਾਈ ਤੁਹਾਡਾ ਕੀ ਨਾਂ ਜੀ?
ਜਸਵਿੰਦਰ ਸਿੰਘ ਜੀ।
ਤੁਹਾਡਾ ਵੀਰ ਜੀ?
ਜਸਮੀਰ ਸਿੰਘ।
ਤੁਹਾਡਾ ਵੀਰੇ?
ਜਸਪਾਲ ਸਿੰਘ।
ਬਲਜੀਤ ਸਿੰਘ।
ਤੁਹਾਡਾ ਵੀਰੇ? ਜਗਤਾਰ ਸਿੰਘ। ਤੁਸੀਂ ਸਾਰੇ ਮਾਲੇ ਤੋਂ ਹੀ?
ਹਾਂਜੀ।
ਮਾਲੇ ਦੇ।
ਪੰਜ।
ਵੱਡੇ ਮਾਲੇ ਨਗਰ ਤੋਂ ਆ ਵੀਰੇ ਹੁਣੀ। ਵੱਡੇ ਮਾਲੇ ਤੋਂ ਪਹਿਲਾਂ ਵੀ ਸਾਡੇ ਕੋਲੇ ਜਗਦੀਪ ਭੈਣ, ਜਿਵੇਂ ਤੁਸੀਂ ਜਾਣਦੇ ਆ, ਜਿਹਦੇ ਕੋਲੇ ਭੈਣ ਕੋਲੇ ਕੁੱਤਾ ਵੀ ਸੀ ਘਰ 'ਚ ਰੱਖਿਆ ਹੋਇਆ, ਉਹ ਵੀ ਸੁੱਕ ਕੇ ਹੱਡੀਆਂ ਦਾ ਪਿੰਜਰ ਬਣਿਆ ਪਿਆ ਸੀ। ਨਾਲੇ ਭੈਣ ਦੇ ਹਾਲਾਤ ਤੁਸੀਂ ਦੇਖਿਆ ਕੀ ਸੀ ਘਰ ਦੇ ਵਿੱਚ। ਉਹਨੂੰ ਵੀ ਭੈਣ ਨੂੰ ਕਰੀਬ 1.5 ਸਾਲ ਹੋ ਚੱਲਿਆ ਸਾਡੇ ਕੋਲ ਰਹਿੰਦਿਆਂ ਨੂੰ, ਹੁਣ ਤਾਂ ਉਹ ਠੀਕ ਆ, ਭੈਣ ਸਾਡੇ ਨਾਲ ਸੇਵਾ ਵੀ ਕਰਾਉਂਦੇ ਨੇ। ਉਸ ਪਿੰਡ ਤੋਂ ਆ ਵੀਰੇ ਹੁਣੀ। ਤੇ ਇਹਨਾਂ ਦੇ ਸੰਪਰਕ ਦੇ ਵਿੱਚ ਸਾਡੇ manukhta di sewa ਪਰਿਵਾਰ ਦੇ ਨਾਲ ਸੀਗਾ ਸੰਪਰਕ, ਜਿਹਦੇ ਕਰਕੇ ਇਹਨਾਂ ਦੀ ਮਹਾਰਾਜ ਸੱਚੇ ਪਾਤਸ਼ਾਹ ਨੇ ਡਿਊਟੀ ਲਾਈ ਵੀ ਚਲੋ ਕਿਸੇ ਤਰੀਕੇ ਇਸ ਵਕਤ ਦੇ ਮਾਰੇ ਹੋਏ ਇਨਸਾਨ ਨੂੰ ਇਹਦੇ ਆਪਣਿਆਂ ਤੱਕ ਪਹੁੰਚਾਉਣ ਦਾ ਉਪਰਾਲਾ ਹੋ ਸਕੇ। ਅੱਜ ਅਸੀਂ ਇਹ ਡਿਊਟੀ ਤੁਹਾਡੀ ਸਾਂਝੀ ਕਰ ਰਹੇ ਹਾਂ, ਤੁਹਾਡੇ ਨਾਲ ਤੁਹਾਡੀ ਡਿਊਟੀ ਲੱਗ ਰਹੀ ਅੱਗੋਂ, ਵੀ ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ ਤੁਸੀਂ ਇਸ ਵੀਰ ਨੂੰ ਜੇ ਕੋਈ ਪਹਿਚਾਣਦਾ, ਕਿਸੇ ਦੇ ਆਂਢ ਗੁਆਂਢ ਇਹ ਕੰਮ ਕਰਦਾ ਰਿਹਾ, ਕਿਸੇ ਨੇ ਦੇਖਿਆ ਇਹਨੂੰ ਕਿਸੇ ਦੇ ਗੋਹਾ ਚੱਕਦਿਆਂ, ਤਾਂ ਤੁਸੀਂ ਵੀ ਆਪਣਾ ਫਰਜ਼ ਨਿਭਾਉਂਦੇ ਹੋਏ ਸਾਡੇ ਨਾਲ ਸੰਪਰਕ ਕਰਿਓ। ਸਾਡਾ ਨੰਬਰ 9780300071 ਹੈ ਜੀ, ਤੇ ਜਾਂ 82848 ਤੇ 00071 ਹੈ ਜੀ। ਇਹ ਨੰਬਰ ਤੇ ਤੁਸੀਂ ਸੰਪਰਕ ਕਰਕੇ ਸਾਨੂੰ ਜਾਣਕਾਰੀ ਵੀ ਦੇ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਕਰਕੇ ਇਹਦੇ ਆਪਣਿਆਂ ਤੱਕ ਇਹਨੂੰ ਪਹੁੰਚਾ ਸਕਦੇ ਹੋ। ਜਿੰਨੀ ਕੁ ਵੀ ਜਾਣਕਾਰੀ ਇਹਨੇ ਵੀਰ ਨੇ ਸਾਂਝੀ ਕੀਤੀ ਹੈ ਸਾਡੇ ਨਾਲ, ਅਸੀਂ ਅੱਗੇ ਲਿਖਤੀ ਰੂਪ ਦੇ ਵਿੱਚ ਵੀ ਸ਼ੇਅਰ ਕੀਤੀ ਆ ਤੇ ਜਿੰਨਾ ਕਿ ਵੀਰ ਬੋਲ ਕੇ ਦੱਸਦਾ ਸੀ ਉਹ ਵੀ ਸ਼ੇਅਰ ਕੀਤੀ ਹੈ ਵੀਡੀਓ। ਤੇ ਬਾਈਆਂ ਦਾ ਬਹੁਤ ਧੰਨਵਾਦ ਬਾਈ ਤੁਹਾਡਾ, ਜਿਹੜਾ ਤੁਸੀਂ ਇਹ ਉਪਰਾਲਾ ਕੀਤਾ, ਸ਼ੁਕਰੀਆ ਬਾਈ।
ਧੰਨਵਾਦ ਤੁਹਾਡਾ ਜੀ।
ਤੁਸੀਂ ਪੰਜੋਂ ਵੀਰ ਇਹਦੇ ਵਾਸਤੇ ਪਰਮੇਸ਼ਰ ਬਣ ਕੇ ਆਏ ਹੋ ਬਾਈ, ਇਹਨੂੰ ਇੱਥੇ ਤੱਕ ਲੈ ਕੇ ਆਏ ਹੋ। ਮਹਾਰਾਜ ਤੁਹਾਨੂੰ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਠਾ ਇੱਥੇ ਲਿਆ ਕੇ। राकेश, इसके ऊपर बैठो भाई, बैठ जाओ ऊपर, बैठ जाओ।
ਰੱਖ ਲਾ ਪੈਰ।
ਬੋਲੇ ਸੋ ਨਿਹਾਲ।